ਪਹਿਲਾਂ ਰਾਮਨਗਰ ਸਕੂਲ 'ਚ ਘਟਨਾ ਹੋਈ ਆ, ਉਸ ਸੰਬੰਧ 'ਚ ਅੱਜ ਪਿੰਡ ਵਾਲੇ ਇਕੱਠੇ ਹੋਏ ਆ, ਉਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਅੱਜ ਰਾਮਨਗਰ ਪਿੰਡ ਆਇਆ ਤੇ ਪਿਛਲੇ 18 ਤਰੀਕ ਨੂੰ ਜੋ ਕੁਝ ਰਾਮਨਗਰ ਸਕੂਲ 'ਚ ਹੋਇਆ, ਅਸਲ ਤਾਂ 17 ਤਰੀਕ ਤੋਂ ਹੀ ਸ਼ੁਰੂ ਹੋ ਗਈ ਸੀ ਗੱਲਬਾਤ ਜੋ ਪਿੰਡ 'ਚ ਹੋਣੀ ਸ਼ੁਰੂ ਹੋਈ ਸਕੂਲ 'ਚ। ਇਹ ਸਕੂਲ ਦੀ ਕਮੇਟੀ ਦੀ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਸਾਰਾ ਸਿਸਟਮ ਬਣਿਆ। ਅੱਜ ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ ਹੈ ਪੰਜਾਬ 'ਚ, ਤੇ ਸਰਕਾਰ ਵੀ ਇਹ ਇਸੇ ਨਾਅਰੇ ਹੇਠ ਲਿਆਈ ਸੀ ਵੀ ਅਸੀਂ ਸਿੱਖਿਆ ਤੇ ਸਿਹਤ ਤੇ ਕੰਮ ਕਰਨਾ ਹੈ। ਤੇ ਬਾਕੀ ਪੰਜਾਬ ਦਾ ਤਾਂ ਮੈਨੂੰ ਪਤਾ ਨਹੀਂ, ਆ ਪਿੰਡ ਰਾਮਨਗਰ 'ਚ ਤਾਂ 17-18 ਤਰੀਕ ਦੀ ਸਿੱਖਿਆ ਕ੍ਰਾਂਤੀ ਆ ਗਈ ਹੈ। ਕਮੇਟੀ ਮੈਂਬਰਾਂ ਦੀ ਚੋਣ ਪਿੱਛੇ, ਕਮੇਟੀ ਬਣਾਉਣ ਪਿੱਛੇ ਜੋ ਗੁੰਡਾਗਰਦੀ ਸਕੂਲ 'ਚ ਹੋਈ, ਜੋ ਸਰਕਾਰ ਦੀ ਸ਼ਹਿ ਤੇ ਗੁੰਡਾਗਰਦੀ ਹੋਈ, ਉਹ ਸਾਰੇ ਪਿੰਡ ਨੇ ਵੇਖੀ। ਪਹਿਲਾਂ ਤਾਂ 17 ਤਰੀਕ ਨੂੰ ਬਹਿਸਬਾਜ਼ੀ ਕੀਤੀ ਗਈ ਉਹਨਾਂ ਬੰਦਿਆਂ ਵੱਲੋਂ ਜਿਨ੍ਹਾਂ ਬੰਦਿਆਂ ਦੇ ਸਿਰ ਤੇ ਸਰਕਾਰ ਦਾ ਹੱਥ ਸੀਗਾ। ਬੱਚੇ ਉਹਨਾਂ ਦੇ ਸਕੂਲ 'ਚ ਪੜ੍ਹਦੇ ਨਹੀਂ, ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਨੂੰ ਪਹਿਲੇ ਦਿਨ ਵੀ ਡਰਾਇਆ ਧਮਕਾਇਆ ਗਿਆ, ਕਮੇਟੀ 'ਚ ਉਹਨਾਂ ਨੂੰ ਮੈਂਬਰ ਨਹੀਂ ਬਣਨ ਦਿੱਤਾ ਗਿਆ। ਤੇ ਅਗਲੇ ਦਿਨ 18 ਤਰੀਕ ਨੂੰ ਫੇਰ ਜਦੋਂ ਮੀਟਿੰਗ ਹੋਈ ਤਾਂ ਉੱਥੇ ਫੇਰ ਜਿਨ੍ਹਾਂ ਦੇ ਬੱਚੇ ਸਕੂਲ 'ਚ ਨਹੀਂ ਸੀਗੇ ਪੜ੍ਹਦੇ, ਉਹਨਾਂ ਨੇ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਦੇ ਮਾਪਿਆਂ ਨਾਲ ਧੱਕਾ ਮੁੱਕੀ ਵੀ ਕੀਤੀ, ਕਮੇਟੀ ਬਣਾਉਣ ਤੋਂ ਵੀ ਰੋਕਿਆ, ਸਕੂਲ ਦੇ ਸਟਾਫ ਨੂੰ ਵੀ ਧਮਕਾਇਆ। ਤੇ ਪਿੰਡ ਵਾਲੇ ਅੱਜ ਸਾਰੇ ਇੱਥੇ ਪਹੁੰਚੇ ਆ। ਇਹਨਾਂ ਨੇ ਦੱਸਿਆ ਕਿ ਸਕੂਲ ਦੇ ਬਾਹਰ ਉਹਨਾਂ ਨੇ ਫਾਇਰਿੰਗ ਵੀ ਕੀਤੀ। ਦੱਸੋ, ਇੰਨੀ ਹਨੇਰਗਰਦੀ। ਤੇ ਮੈਂ ਬਿਆਨ ਸੁਣ ਰਿਹਾ ਸੀ ਉਹਨਾਂ ਬੰਦਿਆਂ ਦੇ, ਇੱਕ ਪਾਸੇ ਤਾਂ ਉਹ ਕਹਿੰਦੇ ਆ ਵੀ ਅਸੀਂ ਵਾਈਸ ਚੇਅਰਮੈਨੀ ਨੂੰ ਲੱਤਾਂ ਮਾਰੀਆਂ, ਟਰੱਕ ਯੂਨੀਅਨ ਦੀਆਂ ਉਹਨਾਂ ਨੇ ਪ੍ਰਧਾਨਗੀਆਂ ਕੀਤੀਆਂ, ਸਰਪੰਚੀ ਲਗਾਤਾਰ ਉਹਨਾਂ ਕੋਲ ਰਹੀ। ਇਹ ਪਿੰਡ ਵਾਲੇ ਹੀ ਦੱਸਦੇ ਆ ਵੀ ਸਰਪੰਚੀ ਇਸ ਵਾਰੀ ਵੀ ਉਹਨਾਂ ਨੇ ਕਿਵੇਂ ਧੱਕੇ ਨਾਲ ਲਈ ਹੈ, ਕਿਵੇਂ ਉਹਨਾਂ ਨੇ ਸਾਰਾ ਜਿਹੜਾ ਇਲੈਕਸ਼ਨ ਲੜਿਆ। ਇੱਕ ਪਾਸੇ ਤਾਂ ਕਹਿੰਦੇ ਵੀ ਸਾਨੂੰ ਵੱਡੇ ਵੱਡੇ ਅਹੁਦੇ ਮਿਲਦੇ ਰਹੇ ਹੈ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਦੂਜੇ ਪਾਸੇ ਉਸੇ ਕਮੇਟੀ ਦੇ ਬਣਾਉਣ 'ਚ ਰੋੜੇ ਵੀ ਡਾਹੇ ਗਏ ਤੇ ਆਪਦੇ ਬੰਦਿਆਂ ਦੇ ਧੱਕੇ ਨਾਲ ਨਾਂ ਵੀ ਪਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਗੋਲੀਆਂ ਵੀ ਚਲਾਈਆਂ ਗਈਆਂ। ਪਿੰਡ ਵਾਲੇ ਅੱਜ ਸਾਰੇ ਇੱਥੇ ਦੱਸੀ ਜਾਂਦੇ ਹੈ, ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹਜੇ ਵੀ ਡਰਾਇਆ ਧਮਕਾਇਆ ਜਾ ਰਿਹਾ ਹੈ। ਸਕੂਲ ਦੇ ਸਟਾਫ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਨੂੰ ਬਿਆਨ ਬਦਲਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਕਈ ਜਿਹੜੇ ਅਧਿਆਪਕ ਹੈ ਅਗਲੇ ਦਿਨ ਸਕੂਲ ਛੁੱਟੀ ਲੈ ਗਏ ਤੇ ਹੁਣ ਵੀ ਜਿਹੜੇ ਅਧਿਆਪਕ ਹੈ ਉਹ ਡਰ ਦਾ ਮਾਹੌਲ ਹੈ ਸਕੂਲ 'ਚ। ਉਹ ਬਾਹਲੇ ਜਿਹੜੇ ਅਧਿਆਪਕ ਸਕੂਲ 'ਚ ਪੜ੍ਹਦੇ ਆ, ਪੜ੍ਹਾਉਂਦੇ ਆ, ਉਹ ਤਾਂ ਬਦਲੀ ਕਰਾਉਣ ਦੀ ਸੋਚ ਰਹੇ ਆ। ਜਿਹੜੀਆਂ ਮੈਡਮਾਂ ਲੱਗੀਆਂ, ਉਹਨਾਂ ਦੇ ਘਰ ਦੇ ਕਹੀ ਜਾਂਦੇ ਵੀ ਇਹੋ ਜਿਹੇ ਸਕੂਲ ਤੋਂ ਆਪਾਂ ਕੀ ਲੈਣਾ, ਆਪਾਂ ਕਿਸੇ ਹੋਰ ਜਗ੍ਹਾ ਬਦਲੀ ਕਰਾ ਲੈਂਦੇ ਹਾਂ। ਸੋ ਇਹ ਇਹੋ ਜਿਹਾ ਡਰ ਦਾ ਮਾਹੌਲ ਅੱਜ ਪਿੰਡ 'ਚ ਸਿਰਜਿਆ ਗਿਆ ਹੈ। ਤੇ ਗੱਲ ਕੁਝ ਵੀ ਨਹੀਂ, ਕੱਲੀ ਕਮੇਟੀ ਬਣਨੀ ਹੈ। ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਹੈ, ਉਹਨਾਂ ਦਾ ਹੱਕ ਹੈ। ਸਰਕਾਰ ਨੇ ਸਕੀਮ ਬਣਾਈ ਹੈ, ਕਮੇਟੀ ਜਿਨ੍ਹਾਂ ਦੇ ਬੱਚੇ ਪੜ੍ਹਦੇ ਉਹਨਾਂ ਦੇ ਵਿੱਚੋਂ ਚੁਣੀ ਜਾਣੀ ਹੁੰਦੀ ਹੈ, ਨਾਲ ਸਰਕਾਰ ਦਾ ਇੱਕ ਨੁਮਾਇੰਦਾ ਹੁੰਦਾ ਹੈ। ਚਲੋ ਜੋ ਵੀ ਉਹਦੀ ਵਿਧ ਹੈਗੀ, ਉਸ ਹਿਸਾਬ ਨਾਲ ਮੈਂ ਕਹਿੰਦਾ ਉਹ ਕਮੇਟੀ ਬਣਨੀ ਚਾਹੀਦੀ ਹੈ। ਸਕੂਲ ਦੇ ਸਟਾਫ ਤੇ ਪ੍ਰਿੰਸੀਪਲ ਤੇ ਸਟਾਫ ਤੇ ਨਾਲ ਜਿਹੜੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਕੰਮ ਛੱਡਿਆ ਜਾਣਾ ਚਾਹੀਦਾ ਹੈ। ਹਰੇਕ ਜਗ੍ਹਾ ਸਿਆਸਤ ਨਹੀਂ ਵਾੜਨੀ ਚਾਹੀਦੀ। ਮੈਂ ਤਾਂ ਅੱਜ ਪਿੰਡ ਵਾਲਿਆਂ ਨੇ ਇਹ ਗੱਲ ਵੀ ਦੱਸੀ, ਮੈਨੂੰ ਤਾਂ ਬੜੀ ਹੈਰਾਨੀ ਹੋਈ ਵੀ ਇੱਕ ਪਾਸੇ ਤਾਂ ਵੱਡੇ ਵੱਡੇ ਤਮਗਜੇ ਕੱਸਨੇ ਵੀ ਅਸੀਂ ਗਰੀਬਾਂ ਦੇ ਨਾਲ ਐ, ਗਰੀਬਾਂ ਨੂੰ ਅਸੀਂ ਏਸੀ ਲਵਾ ਕੇ ਦਿੰਨੇ ਐ, ਸਿੱਖਿਆ ਕ੍ਰਾਂਤੀ ਲਿਆ ਰਹੇ ਐ। ਆ ਪਿੰਡ ਰਾਮਨਗਰ ਤੋਂ ਥੋੜੇ ਦਿਨ ਪਹਿਲਾਂ ਇੱਕ ਪਾਸੇ ਤਾਂ ਜਿਹੜੇ ਮੌਜੂਦਾ ਵਿਧਾਇਕ ਨੇ, ਮੰਤਰੀ ਨੇ, ਉਹ ਕਲੇਮ ਕਰ ਰਹੇ ਆ ਵੀ ਅਸੀਂ ਸਕੂਲ 'ਚ ਏਸੀ ਲਵਾਤੇ ਤੇ ਸਾਰੇ ਸਕੂਲਾਂ 'ਚ ਲਵਾ ਕੇ ਦੇਵਾਂਗੇ। ਦੂਜੇ ਪਾਸੇ ਪਿੰਡ ਦੀ ਪੰਚਾਇਤ ਕਹੀ ਜਾਂਦੀ ਵੀ ਏਸੀ ਤਾਂ ਅਸੀਂ ਲਵਾਏ ਐ। ਇੱਕ ਪਾਸੇ ਤਾਂ ਏਸੀ ਲਵਾਈ ਜਾਂਦੇ ਐ। ਉਥੇ ਮੈਂ ਮੰਤਰੀ ਸਾਹਿਬ ਦੇ ਧਿਆਨ 'ਚ ਇਹ ਗੱਲ ਵੀ ਲਿਆਉਣਾ ਚਾਹੁੰਦਾ ਹੈ ਵੀ ਪਿੰਡ ਦੇ ਦਾਨੀ ਸੱਜਣਾ ਨੇ ਪਿੰਡ ਦੇ ਗਰੀਬ ਬੱਚਿਆਂ ਵਾਸਤੇ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਸੀਗਾ, ਵਾਟਰ ਕੂਲਰ ਗਿਫਟ ਕੀਤਾ ਸੀ ਸਕੂਲ ਨੂੰ। ਤੇ ਇਸੇ ਪਤਾ ਲੱਗਿਆ ਪਿੰਡ ਦੇ ਜਿਹੜੇ ਆਪ ਦੇ ਸੀਨੀਅਰ ਆਗੂ ਹੈ, ਉਹਨਾਂ ਨੇ 1 ਸਾਲ ਹੋ ਗਿਆ ਉਹ ਗਰੀਬਾਂ ਦੇ ਬੱਚਿਆਂ ਵਾਸਤੇ ਜਿਹੜਾ ਵਾਟਰ ਕੂਲਰ ਸਕੂਲ 'ਚ ਆਇਆ ਸੀ, ਉਹ ਚੱਲਣ ਨਹੀਂ ਦਿੱਤਾ। ਉਹ ਅੱਜ ਵੀ ਸਕੂਲ 'ਚ ਉਵੇਂ ਪਿਆ, ਖਰਾਬ ਹੋ ਰਿਹਾ ਹੈ, ਪਰ ਗਰੀਬ ਦੇ ਬੱਚਿਆਂ ਨੂੰ ਉਹ ਵਾਟਰ ਕੂਲਰ ਤੋਂ ਠੰਡਾ ਪਾਣੀ ਪੀਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇੱਥੋਂ ਤੱਕ ਕਿ ਸਕੂਲ ਦੇ ਸਟਾਫ ਨੂੰ ਮਜਬੂਰ ਕੀਤਾ ਜਾ ਰਿਹਾ ਵੀ ਇਹ ਵਾਟਰ ਕੂਲਰ ਸਕੂਲ ਚੋਂ ਚੁਕਾ ਕੇ ਕਿਤੇ ਹੋਰ ਸਿੱਟ ਆਓ, ਵੀ ਅਸੀਂ ਇੱਥੇ ਪਾਣੀ ਨਹੀਂ ਪੀਣ ਦੇਣਾ। ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਗਰੀਬਾਂ ਨਾਲ ਧੱਕਾ ਹੋ ਰਿਹਾ ਹੈ, ਗਰੀਬਾਂ ਨੂੰ ਕਮੇਟੀ ਦਾ ਮੈਂਬਰ ਨਹੀਂ ਬਣਨ ਦਿੱਤਾ ਜਾ ਰਿਹਾ, ਉਹਨਾਂ ਦੇ ਬੱਚਿਆਂ ਨੂੰ ਪੜ੍ਹਨ ਕਿਹਨੇ ਦੇਣਾ? ਸੋ ਇਹ ਜਿਹੜਾ ਹੈਗਾ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਇਕੱਲੇ ਏਸੀ ਲਵਾਉਣ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਣੀ, ਇਹਦਾ ਧਿਆਨ ਰੱਖੋ। ਜਿਹੜੇ ਤੁਹਾਡੇ ਵਰਕਰ ਗਰੀਬਾਂ ਨਾਲ ਧੱਕਾ ਕਰ ਰਹੇ ਆ, ਉਹਨਾਂ ਨੂੰ ਰੋਕੋ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਇਹ ਜਿਹੜੀ ਸਾਰੀ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। 17 ਨੂੰ ਵੀ ਧੱਕਾ ਹੋਇਆ, 18 ਨੂੰ ਵੀ ਧੱਕਾ ਮੁੱਕੀ ਹੋਈ ਸਕੂਲ 'ਚ, ਵੀਡੀਓ ਵੀ ਹੈਗੇ। ਸਕੂਲ ਦੇ ਜਿਹੜੇ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਸੀ, ਉਹਦੀ ਸਾਰੀ ਫੁਟੇਜ ਪੁਲਿਸ ਕੋਲ ਹੈਗੀ, ਐਸਐਚਓ ਸਾਹਿਬ ਆਪ ਲੈ ਕੇ ਗਏ ਹੈ। ਮੈਂ ਕਹਿੰਦਾ ਵੀ ਤੁਸੀਂ ਕਿਸੇ ਦੀ ਗੱਲ ਨਾ ਸੁਣੋ, ਕੱਲੀ ਉਹ ਸੀਸੀਟੀਵੀ ਫੁਟੇਜ ਚੈੱਕ ਕਰਾਓ ਤੇ ਉੱਥੇ ਪਤਾ ਲੱਗ ਜੂਗਾ ਵੀ ਇੱਕ ਸਕੂਲ ਦੀ ਕਮੇਟੀ ਬਣਾਉਣ ਪਿੱਛੇ ਆਪ ਦੇ ਆਗੂਆਂ ਨੇ ਬਾਹਰੋਂ ਗੁੰਡੇ ਬੁਲਾ ਕੇ ਕੀ ਕੁਝ ਉੱਥੇ ਕੀਤਾ ਹੈ। ਦੋ ਬੰਦਿਆਂ ਨੂੰ ਕੁੱਟਣ ਵਾਸਤੇ ਬਾਹਰੋਂ 10-15 ਜਿਹੜੇ ਬਦਮਾਸ਼ ਸੀਗੇ, ਉਹ ਸਕੂਲ 'ਚ ਲਿਆਂਦੇ ਗਏ, ਉਹਨਾਂ ਨੂੰ ਧਮਕਾਇਆ ਗਿਆ, ਕੁੱਟਿਆ, ਕੁੱਟਮਾਰ ਕੀਤੀ ਗਈ ਤੇ ਬਾਹਰ ਜਾ ਕੇ ਗੋਲੀਆਂ ਵੀ ਚਲਾਈਆਂ ਗਈਆਂ। ਮੈਂ ਬੇਨਤੀ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦੀ ਡੂੰਘਾਈ ਨਾਲ ਜਾਂਚ ਕਰੋ। ਜੇ ਐਂ ਗਰੀਬਾਂ ਨਾਲ ਧੱਕਾ ਹੁੰਦਾ ਹੋਇਆ ਗਿਆ ਤੇ ਉਹਨਾਂ ਨੂੰ ਧੱਕਾ ਹੁੰਦਾ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਫਿਰ ਉਹ ਕਿੱਥੇ ਜਾਣਗੇ? ਉਹਨਾਂ ਨੇ ਪੁਲਿਸ ਕੋਲ ਹੀ ਜਾਣਾ ਹੈ ਜਾਂ ਉਹਨਾਂ ਨੇ ਸਰਕਾਰ ਕੋਲ ਹੀ ਆਪਦੀ ਗੱਲ ਰੱਖਣੀ ਹੈ। ਜੇ ਉਹ ਵੀ ਨਾ ਸੁਣੂਗੀ, ਫਿਰ ਗਰੀਬ ਕਿੱਥੇ ਜਾਣਗੇ? ਅਸੀਂ ਅੱਜ ਮੈਂ ਪਿੰਡ ਪਹੁੰਚਿਆ, ਅਸੀਂ ਪਿੰਡ ਵਾਲਿਆਂ ਦੇ ਨਾਲ ਹੈ, ਧੱਕਾ ਅਸੀਂ ਹੋਣ ਨਹੀਂ ਦੇਵਾਂਗੇ। ਅਸੀਂ SSP ਸਾਹਿਬ ਕੋਲ ਵੀ ਜਿਹੜੀ ਇਹ ਮੰਗ ਲੈ ਕੇ ਜਾਵਾਂਗੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ ਉਹਨੂੰ ਰੋਕਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਤੇ ਸਕੂਲ ਦੀ ਜਿਹੜੀ ਕਮੇਟੀ ਹੈ, ਉਹ ਸਕੂਲ 'ਚ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੀ ਰਹਿਣਾ, ਪ੍ਰਿੰਸੀਪਲ ਸਟਾਫ ਦੀ ਰਹਿਣਾ ਵਧੀਆ ਤਰੀਕੇ ਨਾਲ ਬਣਨੀ ਚਾਹੀਦੀ ਹੈ ਤੇ ਜਿਹੜਾ ਸਕੂਲ ਚੰਗੇ ਤਰੀਕੇ ਨਾਲ ਚੱਲੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਗਿਆ? ਸਾਰੀਆਂ ਗੱਲਾਂ ਹੋ ਗਈਆਂ। ਚਲੋ।